ਜ਼ਿਲ੍ਹਾ tarntaran ਦੇ ਕਸਬਾ ਬਾਬਾ ਬੁੱਢਾ ਜੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਬਜ਼ੁਰਗ ਦਾ ਚਾਲੀ ਹਜ਼ਾਰ ਰੁਪਏ ਲੈ ਕੇ ਦੋ ਔਰਤਾਂ ਰਫੂ ਚੱਕਰ ਹੋਈਆਂ ਨੇ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਆਦਮੀ ਬਾਬਾ ਬੁੱਢਾ ਜੀ ਬੈਂਕ ਦੇ ਵਿੱਚੋਂ ਚਾਲੀ ਹਜ਼ਾਰ ਰੁਪਏ ਦੀ ਰਕਮ ਕਢਵਾਉਂਦੇ ਸਮੇਂ ਉਕਤ ਦੋ ਔਰਤਾਂ ਜੋ ਕਿ ਉਸ ਸਮੇਂ ਪੈਸੇ ਉਸ ਦੀ ਜੇਬ ਦੇ ਵਿੱਚੋਂ ਕੱਢ ਕੇ ਲੈ ਜਾਂਦੀਆਂ ਨੇ। ਸੋ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ। ਜ਼ਿਲ੍ਹਾ tarntaran ਦੇ ਕਸਬਾ ਬਾਬਾ ਬੁੱਢਾ ਜੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਬਜ਼ੁਰਗ ਦਾ ਚਾਲੀ ਹਜ਼ਾਰ ਰੁਪਏ ਲੈ ਕੇ ਦੋ ਔਰਤਾਂ ਰਫੂ ਚੱਕਰ ਹੋਈਆਂ ਨੇ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਆਦਮੀ ਬਾਬਾ ਬੁੱਢਾ ਜੀ ਬੈਂਕ ਦੇ ਵਿੱਚੋਂ ਚਾਲੀ ਹਜ਼ਾਰ ਰੁਪਏ ਦੀ ਰਕਮ ਕਢਵਾਉਂਦੇ ਸਮੇਂ ਉਕਤ ਦੋ ਔਰਤਾਂ ਜੋ ਕਿ ਉਸ ਸਮੇਂ ਪੈਸੇ ਉਸ ਦੀ ਜੇਬ ਦੇ ਵਿੱਚੋਂ ਕੱਢ ਕੇ ਲੈ ਜਾਂਦੀਆਂ ਨੇ। ਸੋ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ। ਜ਼ਿਲ੍ਹਾ tarntaran ਦੇ ਕਸਬਾ ਬਾਬਾ ਬੁੱਢਾ ਜੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਬਜ਼ੁਰਗ ਦਾ ਚਾਲੀ ਹਜ਼ਾਰ ਰੁਪਏ ਲੈ ਕੇ ਦੋ ਔਰਤਾਂ ਰਫੂ ਚੱਕਰ ਹੋਈਆਂ ਨੇ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਆਦਮੀ ਬਾਬਾ ਬੁੱਢਾ ਜੀ ਬੈਂਕ ਦੇ ਵਿੱਚੋਂ ਚਾਲੀ ਹਜ਼ਾਰ ਰੁਪਏ ਦੀ ਰਕਮ ਕਢਵਾਉਂਦੇ ਸਮੇਂ ਉਕਤ ਦੋ ਔਰਤਾਂ ਜੋ ਕਿ ਉਸ ਸਮੇਂ ਪੈਸੇ ਉਸ ਦੀ ਜੇਬ ਦੇ ਵਿੱਚੋਂ ਕੱਢ ਕੇ ਲੈ ਜਾਂਦੀਆਂ ਨੇ। ਸੋ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ। ਜ਼ਿਲ੍ਹਾ tarntaran ਦੇ ਕਸਬਾ ਬਾਬਾ ਬੁੱਢਾ ਜੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਬਜ਼ੁਰਗ ਦਾ ਚਾਲੀ ਹਜ਼ਾਰ ਰੁਪਏ ਲੈ ਕੇ ਦੋ ਔਰਤਾਂ ਰਫੂ ਚੱਕਰ ਹੋਈਆਂ ਨੇ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਆਦਮੀ ਬਾਬਾ ਬੁੱਢਾ ਜੀ ਬੈਂਕ ਦੇ ਵਿੱਚੋਂ ਚਾਲੀ ਹਜ਼ਾਰ ਰੁਪਏ ਦੀ ਰਕਮ ਕਢਵਾਉਂਦੇ ਸਮੇਂ ਉਕਤ ਦੋ ਔਰਤਾਂ ਜੋ ਕਿ ਉਸ ਸਮੇਂ ਪੈਸੇ ਉਸ ਦੀ ਜੇਬ ਦੇ ਵਿੱਚੋਂ ਕੱਢ ਕੇ ਲੈ ਜਾਂਦੀਆਂ ਨੇ। ਸੋ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ। ਜ਼ਿਲ੍ਹਾ tarntaran ਦੇ ਕਸਬਾ ਬਾਬਾ ਬੁੱਢਾ ਜੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਬਜ਼ੁਰਗ ਦਾ ਚਾਲੀ ਹਜ਼ਾਰ ਰੁਪਏ ਲੈ ਕੇ ਦੋ ਔਰਤਾਂ ਰਫੂ ਚੱਕਰ ਹੋਈਆਂ ਨੇ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਆਦਮੀ ਬਾਬਾ ਬੁੱਢਾ ਜੀ ਬੈਂਕ ਦੇ ਵਿੱਚੋਂ ਚਾਲੀ ਹਜ਼ਾਰ ਰੁਪਏ ਦੀ ਰਕਮ ਕਢਵਾਉਂਦੇ ਸਮੇਂ ਉਕਤ ਦੋ ਔਰਤਾਂ ਜੋ ਕਿ ਉਸ ਸਮੇਂ ਪੈਸੇ ਉਸ ਦੀ ਜੇਬ ਦੇ ਵਿੱਚੋਂ ਕੱਢ ਕੇ ਲੈ ਜਾਂਦੀਆਂ ਨੇ। ਸੋ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ। ਜ਼ਿਲ੍ਹਾ tarntaran ਦੇ ਕਸਬਾ ਬਾਬਾ ਬੁੱਢਾ ਜੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਬਜ਼ੁਰਗ ਦਾ ਚਾਲੀ ਹਜ਼ਾਰ ਰੁਪਏ ਲੈ ਕੇ ਦੋ ਔਰਤਾਂ ਰਫੂ ਚੱਕਰ ਹੋਈਆਂ ਨੇ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਆਦਮੀ ਬਾਬਾ ਬੁੱਢਾ ਜੀ ਬੈਂਕ ਦੇ ਵਿੱਚੋਂ ਚਾਲੀ ਹਜ਼ਾਰ ਰੁਪਏ ਦੀ ਰਕਮ ਕਢਵਾਉਂਦੇ ਸਮੇਂ ਉਕਤ ਦੋ ਔਰਤਾਂ ਜੋ ਕਿ ਉਸ ਸਮੇਂ ਪੈਸੇ ਉਸ ਦੀ ਜੇਬ ਦੇ ਵਿੱਚੋਂ ਕੱਢ ਕੇ ਲੈ ਜਾਂਦੀਆਂ ਨੇ। ਸੋ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ। ਜ਼ਿਲ੍ਹਾ tarntaran ਦੇ ਕਸਬਾ ਬਾਬਾ ਬੁੱਢਾ ਜੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਬਜ਼ੁਰਗ ਦਾ ਚਾਲੀ ਹਜ਼ਾਰ ਰੁਪਏ ਲੈ ਕੇ ਦੋ ਔਰਤਾਂ ਰਫੂ ਚੱਕਰ ਹੋਈਆਂ ਨੇ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਆਦਮੀ ਬਾਬਾ ਬੁੱਢਾ ਜੀ ਬੈਂਕ ਦੇ ਵਿੱਚੋਂ ਚਾਲੀ ਹਜ਼ਾਰ ਰੁਪਏ ਦੀ ਰਕਮ ਕਢਵਾਉਣ ਦੇ ਸਮੇਂ ਉਕਤ ਦੋ ਔਰਤਾਂ ਜੋ ਕਿ ਉਸ ਸਮੇਂ ਪੈਸੇ ਉਸ ਦੀ ਜੇਬ ਦੇ ਵਿੱਚੋਂ ਕੱਢ ਕੇ ਲੈ ਜਾਂਦੀਆਂ ਨੇ। ਸੋ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ।